ਇਹ ਸ਼ਬਦ ਕੇਵੀ ਡ੍ਰਿੜਤਾ ਦਾ ਸ਼ਬਦ ਹੈ ਪ੍ਰੀਤ ਨਾਲ ਪ੍ਰਤੀਤ ਦਾ ਹੋਣਾ ਅਤਿ ਲਾਜ਼ਮੀ ਹੈ ਇਕੱਲੀ ਪ੍ਰੀਤ ਵੀ ਕਈ ਵਾਰੀ ਬੰਦਾ ਥਿੜਕ ਜਾਂਦਾ ਹੈ ਜੇ ਪ੍ਰਤੀਤ ਬੰਦੇ ਦੀ ਕਾਇਮ ਹੋਵੇ ਤੇ ਪਿਆਰਿਓ ਦੀ ਪ੍ਰਤੀਤ ਨੂੰ ਕੋਈ ਢੁਲਾ ਨਹੀਂ ਸਕਦਾ ਇਸ ਨੁਕਤੇ ਨੂੰ ਫਿਰ ਧਿਆਨ ਨਾਲ ਸੁਣਿਓ ਮੈਂ ਲਫ਼ਜ਼ ਬਾਣੀ ਦੇ ਲੈ ਰਿਆਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਨੇ ਇਸ ਵਾਰੇ ਮੈਂ ਪੂਰੇ ਦਾ ਪੂਰਾ ਇਸ ਹਾਲ ਗੁਰੂ ਨਾਨਕ ਸਾਹਿਬ ਦੇ ਪਰਸਬੰਦੀ ਇਹ ਬੇਨਤੀ ਕਰਦਾ ਰਿਹਾ ਜਦੋਂ ਅਸੀਂ ਚੌਥੀ ਪੌੜੀ ਪੜ੍ਹਨੇ ਮਾਰੇ ਦਾ ਬਚਨ ਹੁੰਦਾ ਸੱਚਾ ਸਾਈਂ ਸੱਚ ਨਾਏ ਭਾਖਿਆ ਭਾਉ ਅਪਾਰ ਪ੍ਰਮਾਤਮਾ ਸੱਚ ਹੈ ਉਹਦਾ ਨਾਮ ਸੱਚ ਹੈ ਉਸ ਦੀ ਜਿਹੜੀ ਭਾਖਿਆ ਜਿਹੜੀ ਬੋਲੀ ਹੈ ਭਾਖਿਆ ਭਾਉ ਭਾਉ ਦਰ ਤੇ ਪ੍ਰੇਮ ਅਪਾਰ ਜਿਹਦਾ ਪਾਰਾ ਵਾਰ ਨਹੀਂ ਪਾਇਆ ਸੱਚਾ ਸਾਈਂ ਸੱਚ ਨਾਏ ਭਾਖਿਆ ਭਾਉ ਅਪਾਰ ਅੱਖ ਹੈ ਅਸੀਂ ਆਖਨੇ ਆ ਮੰਗ ਹੈ ਦੇਹ ਦੇਹ ਦਾਤ ਕਰੇ ਦਾਤਾਨ ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ ਮੇਰੀ ਬੇਨਤੀ ਵੱਲ ਧਿਆਨ ਦੇ ਆਜਮੇ ਦੇ ਅਰਥ ਅੰਮ੍ਰਿਤ ਵੇਲੇ ਨਵਨੀ ਕੇਵਲ ਜਾਣ ਫੇਰ ਕੇ ਅੱਗੇ ਰੱਖਿਆ ਜਿਤ ਦਿਸੈ ਦਰਬਾਰ ਅਗਲਾ ਬਚਨੇ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਹੁਣ ਇਹ ਤੋ ਕਲਾਸ ਆਪਣੇ ਨਾਲ ਪੜੀ ਇਹਦੇ ਅਰਥ ਨੇ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਮੂੰਹ ਤੋਂ ਕਿਹੜੇ ਬੋਲ ਬੁਲਾਂ ਜਿਨ੍ਹਾਂ ਦੇ ਸੁਣ ਨਾਲ ਧਰੇ ਪਿਆਰ ਤੂੰ ਮੈਨੂੰ ਪਿਆਰ ਕਰੀਂ ਇਹ ਬੇਬੇਂਤੀ ਸੁਣਿਓ ਦੁਬਾਰਾ ਇੱਥੇ ਨਹੀਂ ਕਿਹਾ ਮੈਂ ਪਿਆਰ ਕਰਾਂ ਇੱਥੇ ਲਬਜ ਨਹੀਂ ਵਰਤੇ ਮੈਨੂੰ ਦੱਸ ਮੈਂ ਕਿਵੇਂ ਪਿਆਰ ਕਰਾਂ ਇੱਥੇ ਇੱਕੋ ਲਬਜ ਕਹਿ ਮੈਨੂੰ ਦੱਸ ਪ੍ਰਮਾਤਮ ਜੀ ਮੈਂ ਮੂੰਹ ਤੋਂ ਕਿਹੜੇ ਬੋਲ ਬੋਲਾਂ ਜਿਨ੍ਹਾਂ ਬੋਲਾਂ ਦੇ ਨਾਲ ਜਿਤ ਸੁਣ ਧਰੇ ਪਿਆਰ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਪਿਆਰ ਕਰੋ ਹਾਲੇ ਬਾਣੀ ਤੇ ਸਾਰੀ ਕਹ ਰਹੀ ਐਸੀ ਪ੍ਰੀਤ ਕਰੋ ਮਨ ਮੇਰੇ ਅਸੀਂ ਪਾਠ ਕਰ ਰਹੇ ਰੇ ਮਨ ਐਸੀ ਖਰਿਸ਼ਿਓ ਪ੍ਰੀਤ ਕਰ ਮਹਾਰਾਜ ਦੇ ਸ਼ਬਦ ਨੇ ਰੇ ਮਨ RAM ਸਿਓ ਕਰ ਪ੍ਰੀਤ ਸਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਕੀਤ ਬਾਣੀ 'ਚ ਜਾਦੇ ਸ਼ਬਦ ਹੈ ਨਹੀਂ ਕਿ ਮਨਾ ਤੂੰ ਪਿਆਰ ਕਰ ਮੈਂ ਫਿਰ ਬੇਨਤੀ ਸੁਣਾਏ ਇਹ ਨੁਕਤੇ ਨੂੰ ਧਿਆਨ ਨਾਲ ਦੁਬਾਰਾ ਰਿਪੀਟ ਕਰਾਂਗਾ ਇੱਥੇ ਇਹ ਨਹੀਂ ਕਿ ਮੇਰਾ ਮਨ ਕਿਵੇਂ ਪਿਆਰ ਕਰੇ ਇੱਥੇ ਚੌਥੀ ਪੌੜੀ 'ਚ ਕਹੇ ਜਿੱਤ ਸੁਣ ਧਰੇ ਪਿਆਰ ਜਿੰਨੂੰ ਸੁਣ ਕੇ ਤੂੰ ਸਾਨੂੰ ਪਿਆਰ ਕਰੇ ਇਹ ਕੀ ਗੱਲ ਦੂਸਰਾ ਬਾਣੀ 'ਚ ਕਹੇ ਮਨ ਐਸੀ ਖਰਸ਼ੋਂ ਪ੍ਰੀਤ ਕਰ ਭਗਤਾਂ ਨੇ ਕਹੇ ਸੱਚੀ ਪ੍ਰੀਤ ਹਮ ਤੁਮਸਿਓ ਚੋਰੀ ਅਸੀਂ ਚੋਰੀ ਪਰ ਇੱਥੇ ਗੁਰੂ ਨਾਨਕ ਸਾਹਿਬ ਏਡੀ ਵੱਡੀ ਰਮਜ਼ ਪਾ ਗਏ ਏਡੀ ਵੱਡੀ ਬਖਸ਼ੀਸ਼ ਦੇ ਗਏ ਉਸ ਤੋਕ ਦੇ ਵਿੱਚੋਂ ਕਹਿੰ ਲੱਗੇ ਜਿੱਤ ਸੁਣ ਧਰੇ ਪਿਆਰ ਇਹਦਾ ਮਤਲਬ ਹੈ ਪ੍ਰਮਾਤਮਾ ਵੈਗੁਰੂ ਮੇਰੇ ਵੱਲੋਂ ਪਿਆਰ ਦਾ ਕੋਈ ਬੁਰਨਾ ਹੋ ਸਕਦਾ ਹੈ ਸੰਸਾਰ ਦੀ ਵਾਸ਼ਨਾ ਦੀ ਹਨੇਰੀ ਉਸ ਪਿਆਰ ਨੂੰ ਤੋੜਨ ਦਾ ਯਤਨ ਕਰੇ ਪਰ ਜਦੋਂ ਤੂੰ ਪਿਆਰ ਕਰਨ ਲੱਗ ਪਿਆ ਸੰਸਾਰ ਜਿੰਨਾ ਮਰਜੀ ਮੇਰੇ ਵਿਰੋਧ ਵਿੱਚ ਖਲਾ ਹੋ ਜਾਏ ਜੇ ਤੂੰ ਮੁਹੱਬਤ ਕਰੇਗਾ ਤੇਰੇ ਪਿਆਰ ਨੂੰ ਕੋਈ ਨਹੀਂ ਤੋੜ ਸਕਦਾ ਇਸ ਨੂੰ ਫਿਰ ਬੰਤੀ ਸੁਣੋ ਜਿੱਤ ਸੁਣ ਧਰੇ ਪਿਆਰ ਜਿਹਨੂੰ ਸੁਣ ਕੇ ਤੂੰ ਪਿਆਰ ਕਰੇ ਤੂੰ ਮੁਹੱਬਤ ਕਰੇ ਜਿਥੇ ਪ੍ਰੀਤ ਹੈ ਉਥੇ ਗੁਰਬਾਣੀ ਨੇ ਕਿਹਾ ਸੁਰਤ ਦੀ ਅਡੋਲਤਾ ਹੀ ਪ੍ਰਤੀਤ ਪੈਦਾ ਕਰਦੀ ਕਿ ਚੜਦੀ ਕਲਾਈ ਪ੍ਰਤੀਤ ਵੱਲ ਲੈ ਕੇ ਜਾਂਦੀ ਪ੍ਰਤੀਤ ਹੀ ਚੜਦੀ ਕਲਾ ਵਿੱਚ ਉ ਜਾਂਦੀ ਬੇਲੋ ਇਹ ਬਿਲਕੁਲ ਤਾਣੇ ਪੇਟੇ ਦੀ ਤਰ੍ਹਾਂ ਕੁਝ ਗੁਰੂ ਗ੍ਰੰਥ ਸਾਹਿਬ ਕੋ ਸ਼ਬਦ ਅਸੀਂ ਲਈਏ ਬੜਾ ਸੌਖਾ ਰਹੇਗਾ ਕਿ ਪ੍ਰੀਤ ਔਰ ਪ੍ਰਤੀਤ ਕਈ ਵਾਰੀ ਫੁਰਨੇ ਉੱਠਦੇ ਆ ਚਲੋ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਪਰ ਅੰਦਰੋਂ ਅਡੋਲ ਸੁਰਤ ਕਹਿੰਦੀ ਨਹੀਂ ਨਿਭ ਜਾਣੀ ਕੀ ਚੰਗੀ ਹੈ ਜਿਵੇਂ ਸਭ ਤੋਂ ਪਹਿਲੇ ਮਹਾਂਪੁਰਖ ਦਰবেশ ਬਾਬਾ ਫਰੀਦ ਜੀ ਉਹਨਾਂ ਦਾ ਇੱਕ ਅੰਮ੍ਰਿਤ ਵਚਨ ਸਲੋਕ ਹੈ ਮੋਸੀ ਸਾਰੇ ਪੜਨੇ ਖਾਂ ਗਲੀਆਂ ਚਿੱਕੜ ਦੂਰ ਕਰ ਸੁਣਿਓ ਪ੍ਰੀਤ ਤੇ ਪ੍ਰਤੀਤ ਅਡੋਲਤਾ ਗਲੀਆਂ ਚ ਚਿੱਕੜ ਖੈ ਪਿਆਰੇ ਦਾ ਘਰ ਬਹੁਤ ਦੂਰ ਹੈ ਤੇ ਮੇਰੀ ਉਹਦੇ ਨਾਲ ਮੁਹੱਬਤ ਵੀ ਹੈ ਪਿਆਰ ਵੀ ਹੈ ਪਰ ਮੇਰੇ ਲਈ ਰੁਕਾਵਟ ਇਹ ਖੜੀ ਹੋ ਗਈ ਕਿ ਜਦੋਂ ਮੈਂ ਉਹਦੇ ਘਰ ਨੂੰ ਤੁਰਨਾ ਤੇ ਮੈਨੂੰ ਉਸ ਘਰ ਤੱਕ ਪਹੁੰਚਣ ਤੋਂ ਪਹਿਲਾਂ ਅਨੇਕਾਂ ਰੁਕਾਵਟਾਂ ਰੋਕ ਲੈਂਿਆ ਗਲੀਆਂ ਚਿੱਕੜ ਦੂਰ ਕਰ ਨਾਲ ਪਿਆਰੇ ਨਿਹੋ ਚੱਲਾਂ ਤਾਂ ਭਿੱਜੈ ਕੰਬਲੀ ਤੁਰਨਾ ਮਤ ਕੰਬਲੀ ਭੇਜਦੀ ਕਿ ਚਲੋ ਇਹਦੇ ਬਾਹਰ ਮੁਖੀ ਅਰਥ ਨਾ ਕਰਦੇ ਨਾ ਚਲ ਨਾ ਮੀਂਹ ਪੈ ਰਿਹਾ بارش ਪੈ ਰਹੀ ਪਿਆਰੋ ਗੁਰਬਾਣੀ ਸਾਰੀ ਜਿਹੜੀ ਅਸੀਂ ਪੜ੍ਹਦੇ ਆ ਇਹ ਸਾਰੀ ਬਾਣੀ ਦਾ ਸਬੰਧ ਤੁਰ ਸਾਡੀ ਆਤਮਾ ਦੇ ਨਾਲ ਹੈ ਹਰ ਸ਼ਬਦ ਸਾਨੂੰ ਆਤਮਿਕ ਤੌਰ ਤੇ ਉੱਚਾ ਉਠਾਉਂਦਾ ਹੈ ਪਰ ਬਾਹਰ ਦੇ ਵਰਤਾਰੇ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਕਰਦਾ ਜਿਹੜਾ ਬਾਹਰ ਵਰਦਾ ਉਹਦਾ ਜ਼ਿਕਰ ਕੀਤਾ ਜਾਂਦਾ ਮੈਂ ਆਪ ਨੂੰ ਇੱਕ ਵਾਰ ਬੇਨਤੀ ਕੀਤੀ ਸੀ ਲਾਵਾ ਦਾ ਸਬੰਧ ਸਾਡੇ ਤੁਰ ਅੰਦਰ ਦੇ ਨਾਲ ਆਤਮਾ ਦਾ ਪਰਮਾਤਮਾ ਨਾਲ ਮਿਲਾਪ ਹੈ ਪਰ ਅਸੀਂ ਬਾਰ ਦੇ ਵਰਤਾਰੇ ਦੀ ਲਾਵਾਂ ਦਾ ਪਾਠ ਕਰਨਾ ਹੈ। ਬਾਰ ਦੇ ਵਰਤਾਰੇ ਲਈ ਅਸੀਂ ਦੇਖਨੇ ਆ ਭੋਗ ਵੀ ਪਾਨਿਆ ਬੰਦੇ ਦੀ ਮੌਤ। ਪਰ ਗੁਰੂ ਸਾਹਿਬ ਨੇ ਜੇ ਇਹਦੇ ਅੰਤਰੀਵ ਅਰਥ ਕਰਾਂਗਾ ਤੇ ਇੱਕ ਹੋਰ ਬੇਨਤੀ ਅੰਤਰੀਵ ਅਰਥ ਹਰ ਬੰਦਾ ਇੱਕੋ ਜਿਹਾ ਨਹੀਂ ਕਰ ਸਕੇ। ਅਖਰੀ ਅਰਥ ਇੱਕੋ ਜਿਹਾ ਹੋ ਜਾਣਗੇ ਕਿਉਂਕਿ ਸਾਡੇ ਕੋਲ ਕੋਸ਼ ਮੌਜੂਦ ਨਹੀਂ। ਅਸੀਂ ਵਿਕਸ਼ਣ ਲਈ ਵਿੱਚੋਂ ਕੋਸ਼ਾਂ ਵਿੱਚੋਂ ਲਬ ਲਬ ਕੇ ਅਰਥ ਕਰਾਂਗੇ। ਪਰ ਅੰਤਰੀਵ ਅਰਥ ਕੇਵਲ ਕੋਈ ਕਰੇਗਾ ਜਿੰਨੂੰ ਜਾਣ ਤਾਂ ਉਹ ਅਵਸਥਾ ਮਿਲ ਗਈ। ਤੇ ਚਾਹ ਉਹ ਜਿਸ ਅਵਸਥਾ ਵਿੱਚ ਉਹਨੇ ਬਾਣੀ ਉਚਾਰਨ ਕੀਤੀ ਹੈ ਜਿੰਨੇ ਕੋ ਸਮਝ ਪਈ ਹੁਣ ਗਲੀਆਂ ਦਾ ਅਰਥ ਆਹ ਗਲੀਆਂ ਅੱਜ ਦਾ ਬੰਦਾ ਕਹੇਗਾ ਹੁਣ ਤਾਂ ਗਲੀਆਂ ਚ ਚਿੱਕੜ ਹੈ ਨਹੀਂ ਸਰਕਾ ਸਿੰਗਟਰ ਨੇ ਗੱਡੀ ਨੂੰ ਸੱਲ ਮਾਰੀ ਤੇ ਗਏ ਨਹੀਂ ਨਹੀਂ ਪਿਆਰਿਓ ਇਹ ਗਲੀਆਂ ਨਹੀਂ ਕੇਵਲ ਅੰਦਰ ਜਾਣ ਵਾਲੀਆਂ ਵੀ ਗਲੀਆਂ ਨੇ ਅੱਖਾਂ ਵੀ ਤਾਂ ਗਲੀਆਂ ਨੇ ਕੰਨ ਵੀ ਤਾਂ ਗਲੀਆਂ ਨੇ ਇਹ ਵੀ ਤਾਂ ਗਲੀਆਂ ਨੇ ਜਦੋਂ ਸੁਰਤ ਚੱਲਦੀ ਹੈ ਕਿ ਸ਼ਬਦ ਵੱਲ ਇਹ ਤਾਂ ਗਲੀਆਂ ਰਸਤੇ ਵਿੱਚ ਚਿੱਕੜ ਪਾ ਕੇ ਰੋਕਦੀਆਂ ਨੇ ਕਦੀ ਪਰਾਇਆ ਰੂਪ ਦੇਖਿਆ ਹੋਇਆ ਚਿੱਕੜ ਬਣ ਕੇ ਰੋਕ ਲਿੰਦਾ ਸਤੂ ਕਦੀ ਸੁਣਿਆ ਕੋਈ ਗੰਧਨ ਵਹਿਨ ਨਿੰਦਿਆ ਚੁਗਲੀ ਰੋਕ ਲਿੰਦੀ ਬਾਬਾ ਜੀ ਕਿੰਨੇ ਮੈਂ ਕੀ ਕਰਾਂ ਲੋਕ ਲਾਜ ਦਾ ਮੀ ਪੈਂਦਾ ਪਿਆ ਮੇਰੀ ਕੰਬਲੀ ਪੇਚ ਚੁੱਕੀ ਹੈ ਅੰਦਰ ਪਿਜ ਰਿਹਾ ਹੈ ਅੱਗੇ ਹੁਣ ਦੇਖੋ ਜਦੋਂ ਬਾਹਰ ਮੁਖੀ ਉਸ ਪ੍ਰੀਤ ਨੂੰ ਤੋੜਨ ਵਾਲੀ ਥੋੜਾ ਜਾਂ ਚਿੰਗਾਰੀ ਆਈ ਸੜਨ ਦੀ ਉਸ ਵਕਤ ਉਹ ਮਹਾਰਾਜ ਮਹਾਰਾਜ ਉਹ ਮਾਹਰੂਖ ਪ੍ਰਤੀਤ ਵਿੱਚ ਬੋਲ ਠੇ ਗਲੀਆਂ ਚਿੱਕੜ ਦੂਰ ਕਰ ਨਾਲ ਪਿਆਰੇ ਨੇ ਹੋ ਚੱਲਾਂ ਤਾਂ ਪਿੱਛੇ ਕੰਬਲੀ ਰਾਹ ਤਾਂ ਟੁੱਟੇ ਮੇਖੋ ਅੱਗੇ ਉਹ ਕਹਿੰਦਾ ਪਿੱਛੋ ਸਿੱਜੋ ਕੰਬਲੀ ਇਹ ਪ੍ਰਤੀਤ ਹੈ ਸਮਝ ਕੇ ਸੁਣਿਓ ਪਹਿਲਾਂ ਹੈ ਪ੍ਰੀਤ ਨਾਲ ਪਿਆਰੇ ਨੇ ਉਹ ਮੇਰਾ ਪਿਆਰ ਹੈ ਪਰ ਨਾਲ ਉਹਨਾਂ ਦੱਸਿਆ ਸਮੱਸਿਆ ਇੱਕ ਸਮੱਸਿਆ ਇਹ ਵੇ ਗਲੀਆਂ ਚਿਕੜ ਕੇ ਮੀਂਹ ਪੈਂਦਾ ਗਲੀਆਂ ਚ ਮੈਂ ਤੁਰ ਤੁਰਾਂਗਾ ਕਿਵੇਂ ਉਸ ਪ੍ਰੀਤ ਤੋਂ ਬਾਅਦ ਫਿਰ ਸੁਰਤ ਦੀ ਦ੍ਰਿੜਤਾ ਨੇ ਕਿਹਾ ਨਾ ਇੰਨਾ ਕੁਝ ਖੋਣ ਦੇ ਬਾਵਜੂਦ ਵੀ ਪਿੱਛੋ ਸਿੱਜੋ ਕੰਬਲੀ ਅੱਲਾ ਵਸੇ ਮੇਖੋ ਚਾਹੇ ਮੁਲਾਤ ਨਾ ਸੱਜਣਾ ਟੁੱਟੋ ਨਾਹੀ ਮੇਖੋ ਇਹ ਪ੍ਰਤੀਤ ਹੈ ਇਸ ਤੋਂ ਅੱਗੇ 足。